ਮੱਠੀ ਮੱਠੀ ਕੋਇਲਾਂ ਦੀ ਕੂਕ ਸੁਣਦੀ ਹੋ, ਮਲੂਕ ਸੁਣਦੀ ਸੋਲ ਹੱਥ ਕਲੀ ਜੇ। ਤਾਜੀ ਤਾਜੀ ਮਹਿਕ ਧੁੰਦ ਵਿੱਚੋਂ ਆਉਂਦੀ ਆ, ਪਈ ਜੋ ਗੀਤ ਗਾਉਂਦੀ ਆ ਆਪੇ ਮੱਲੋ ਮੱਲੀ ਜੇ। ਪਾਣੀਆਂ ਨੂੰ ਸੋਝੇ ਤੇਰਾ ਹੱਥ ਬੱਲੀਏ, ਜਿੱਥੇ ਕੱਖ ਬੱਲੀਏ ਉਗ ਜਾਣ ਫਸਲਾਂ। ਸੂਰਜ ਨੂੰ ਪਾਦਾ ਠੰਡਾ ਸੀਤ ਕਣੀਆਂ, ਸੱਜ ਗਈਆਂ ਕੰਨਿਆਂ ਲਾ ਕੇ ਕਾਲਾ ਕਜਲਾ। ਚਿਹਰੇ ਤੇ ਨਿਖਾਰ ਦੂਣਾ ਹੋਇਆ ਫਿਰਦਾ ਪਿਆ, ਨੂਰ ਕਿਰਦਾ ਜੱਜੇ ਬਾਲਾ ਕਜਲਾ। ਸੂਰਜ ਨੂੰ ਪਾਦਾ ਠੰਡਾ ਸੀਤ ਕਣੀਆਂ, ਸੱਜ ਗਈਆਂ ਕੰਨਿਆਂ ਲਾ ਕੇ ਕਾਲਾ ਕਜਲਾ। ਚਿਹਰੇ ਤੇ ਨਿਖਾਰ ਦੂਣਾ ਹੋਇਆ ਫਿਰਦਾ ਪਿਆ, ਨੂਰ ਕਿਰਦਾ ਜੱਜੇ ਬਾਲਾ ਕਜਲਾ।
ਸੁੱਖ ਪੁੱਤ।
ਹਾਂਜੀ ਮੰਮੀ ਜੀ।
ਕਿਹੜੀ ਸੋਚਾਂ 'ਚ ਪਿਆ ਮੇਰਾ ਪੁੱਤ?
ਕੁਛ ਨਹੀਂ, ਉਦਾਂ ਹੀ ਬਸ ਮੰਮੀ ਆਪਣੇ ਆਪ ਨੂੰ ਵੇਖਦੀ ਤੇ ਮੈਂ ਸੋਚੀ ਪੈ ਗਈ।
ਲੈ ਸੋਚੀ ਪੈ ਗਈ, ਕੰਮ ਧੰਦਾ ਤੇ ਮੇਰੀ ਧੀ ਨੇ ਸਾਰਾ ਨਿਬੇੜ ਲਿਆ ਲੱਗਦਾ।
ਹਾਂਜੀ ਮੰਮੀ ਜੀ, ਸਾਰਾ ਮੁੱਕ ਗਿਆ ਵਾ।
ਤੇ ਇੱਥੇ ਸੋਚੀ ਪਈ ਆ ਪੁੱਤ, ਤੇ ਤੂੰ ਆਪਣੇ ਰੂਮ 'ਚ ਜਾ ਕੇ ਤੇ ਲੰਮੇ ਪੈ ਲੈਣੀ ਘੜੀ।
ਕੋਈ ਨੀ ਮੰਮੀ ਜੀ, ਹੁਣ ਪੈ ਜੰਨੀ ਹੈ।
ਆਹੋ, ਏਦਾਂ ਨਾ ਤੁਰੀ ਫਿਰਿਆ ਕਰ ਨੌਆਂ ਦੀਆਂ ਸਾ- ਤੈਨੂੰ ਪਤਾ ਵਾ ਮੈਂ ਤੇ ਆਪ ਕੰਮ ਕੁਮ ਕਰਨਾ ਤੇ ਬਾਹਰ ਜਾ ਕੇ ਲੰਮੇ ਪੈ ਜਾਂਦੀ ਆ, ਤੇ ਤੂੰ ਆਪਣੇ ਕਮਰੇ 'ਚ ਜਾ ਕੇ ਲੰਮੇ ਪੈ ਜਾਇਆ ਕਰ।
ਠੀਕ ਮੰਮੀ ਜੀ, ਮੈਂ ਵੀ ਧੁੱਪੇ ਲੰਮੇ ਪੈ ਜਾ?
ਧੁੱਪੇ ਕੀ ਪੈਣਾ ਪੁੱਤ, ਉੱਥੇ ਟੀਵੀ ਲਾ ਲਾ, ਐਲਸੀਡੀ ਲਾ ਲਾ ਤੇ ਵੇਖ ਲਾ, ਚਾਹੇ ਫੋਨ ਫਾਨ ਵੇਖ ਲਾ। ਬਾਹਰ ਕੀ ਆ, ਬਾਹਰ ਕੋਈ ਨੀ, ਤੈਨੂੰ ਪਤਾ ਤੇ ਹੈਗਾ ਸਾਬੀ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਕਦੀ ਸਾਬੀ ਕੋਈ ਮੁੰਡਾ ਲੈ ਆਉਂਦਾ, ਕਦੀ ਕੋਈ ਲੈ ਆਉਂਦਾ, ਤੇ ਨੌ ਧੀ ਬਾਹਰ ਲੰਮੇ ਪਈ ਸੋਹਣੀ ਲੱਗਦੀ ਹੈ।
ਠੀਕ ਓਦਾਂ ਮੰਮੀ ਮੇਰਾ ਜੀ ਖੰਡੇ, ਚੱਲ ਧੁੱਪ ਸੇਕਦੀ, ਧੁੱਪ ਬੜੀ ਵਧੀਆ ਲੱਗੀ ਸੀ।
ਚੱਲ ਅੱਜ ਨਾ ਰਹਿਣ ਦੇ, ਮੁੜ ਕੇ ਕਿਸੇ ਦਿਨ ਵੇਖੀ ਜਾਊਗੀ ਫੇਰ।
ਠੀਕ ਹੈ, ਕੋਈ ਨਹੀਂ ਫਿਰ ਮੰਮੀ ਮੈਂ ਅੰਦਰ ਲੰਮੇ ਪੈ ਜੰਨੀ। ਨਹੀਂ ਤੇ ਕੋਠੇ ਤੇ ਨਾ ਚੱਲੀਏ ਮੰਮੀ?
ਆਹ ਕੋਠੇ ਤੇ ਨਹੀਂ ਜਾਣਾ, ਕੋਠੇ ਤੇ ਤੇ ਮੈਂ ਨਹੀਂ ਕਦੀ ਚੜੀ, ਤੈਨੂੰ ਪੁੱਤ ਮੈਂ ਕਿੱਥੇ ਕੋਠੇ ਤੇ ਚੜਾਵਾਂ।
ਚਲੋ ਠੀਕ ਜੀ ਫਿਰ ਮੈਂ ਅੰਦਰ ਹੀ।
ਹਾਂ, ਤੂੰ ਅੰਦਰੇ ਚੱਲ ਜਾ।
ਠੀਕ ਹੈ ਮੰਮੀ ਜੀ।
ਜਿਹੜੀ ਗੱਲ ਮੈਂ ਕਰਦੀ ਉਹਦਾ ਉਲਟੀ ਜਵਾਬ ਦਿੰਦੀ ਆ, ਮੰਮੀ ਕੋਠੇ ਚੱਲ ਜੀਏ, ਮੰਮੀ ਆਹ ਕਰ ਲਈਏ। ਮੈਂ ਕਿੰਨੇ ਕਿਤੇ ਪਰਦੇ ਪਾਉਂਗੀ। ਨਹੀਂ ਪੁੱਤ, ਗੱਲ ਤੇ ਮੈਂ ਪਰਸੋਂ ਤੇ ਬੜਾ ਖਲਾਰਾ ਪੈ ਚੱਲਿਆ ਸੀ, ਮਸਾਂ ਹੀ ਸੰਭਾਲੀ ਗੱਲ। ਖਲਾਰਾ ਕਿੱਦਾਂ? ਤੇਰੇ ਭਰਾ ਦਾ ਤੈਨੂੰ ਪਤਾ ਹੀ ਆ ਕਿੱਦਾਂ ਦਾ ਹਿਸਾਬ ਕਿਤਾਬ। ਆਹੋਗੇ ਕੁਛ ਵੀ ਨਹੀਂ, ਕੋਟੀ ਕੱਢ ਕੇ ਦੇਣ ਡਈ ਤੇ ਉਹ ਤੋਂ ਹੀ ਸਿਆਪਾ ਪਾ ਲੈਣ ਲੱਗਾ, ਨਵੀਆਂ ਲੈਵਾਂਗੇ, ਚੌਲ ਆਹ ਕਰ ਲਾਂਗੇ, ਉਹ ਕਰ ਲਾਂਗੇ। ਉਹ ਬਾਕੀ ਗੱਲਾਂ ਛੱਡ, ਇੱਕ ਤੇਰੀ ਚਾਚੀ ਨਾਲ ਵਾਵਾ ਉਦੋਂ ਦੀ ਲੜੀ ਹਾਂ ਤੇ ਵਾਵਾ ਖਲਾਸੀ ਹੋਈ ਸੀ, ਹੁਣ ਫੇਰ ਤੇਰੀ ਚਾਚੀ ਆਉਣ ਲੱਗ ਪਈ ਆ। ਮੇਰਾ ਤਾਂ ਚੌਵੀ ਘੰਟੇ ਧਿਆਨ ਹੀ ਉਹਦੇ ਵੱਲ ਰਹਿੰਦਾ ਵਾ ਵੀ ਕਿਤੇ ਕੋਈ ਗੱਲ ਨਾ ਦੱਸ ਦੇ, ਕੋਈ ਕੰਨਾਂ 'ਚ ਨਾ ਪਾ ਦੇ ਉਹਦੇ। ਉਹ ਤੇ ਮੈਂ ਵੇਖੂੰਗੀ, ਉਹੀ ਆ ਮੈਂ ਚਾਰ ਚੁਫੇਰੇ ਧਿਆਨ ਰੱਖਦੀ ਹੁੰਦੀ ਵੀ ਕੋਈ ਸੌਂਦੀ ਨਾ ਰਵੇ। ਨਹੀਂ ਨਹੀਂ, ਇਹ ਗੱਲ ਕਿੱਦਾਂ ਹੋ ਜੂਗੀ, ਮੈਂ ਤੇ ਕਹਿੰਨੀ ਆ, ਪਰ ਇਹ ਆ ਵੀ ਤੂੰ ਹੁਣ ਆਉਣਾ ਵਾ ਨਾ, ਤੇ ਇਹ ਆ ਦੋਵੇਂ ਭੈਣ ਭਰਾ ਲੱਲੀਆਂ ਨਾ ਲਾਉਂਦੇ ਰਿਓ, ਜਿੰਨਾ ਤੁਹਾਡੇ ਤੁਹਾਡੇ ਕੰਨ ਨਾ ਖਿੱਚਾਂ ਓਨਾ ਚਿਰ ਤੁਹਾਨੂੰ ਸੁਣਦਾ ਨਹੀਂ ਆ।
ਨੀ ਮੂਲੀਆਂ ਦਾ ਵੀ ਕੋਈ ਹਾਲ ਨਹੀਂ ਆ। ਲਾਈਆਂ ਤੇ ਬੜੀ ਮਿਹਨਤ ਨਾਲ ਹੀ, ਪਰ ਹੱਡੀਆਂ ਜਿਹੀਆਂ ਹੀ ਰਹਿ ਗਈਆਂ ਇਹਨਾਂ ਦੇ ਪੱਲੇ ਵੀ। ਕੁਛ ਨਹੀਂ ਨੇ ਹੂੰ, ਬਣੀਆਂ ਹੀ ਨਹੀਂ ਥੱਲਿਓਂ। ਮੇਰਾ ਜੀ ਤੇ ਬੜਾ ਕਾਂਡਿਆ ਸੀ ਵੀ ਚੱਲ ਮੰਮੀ ਨੂੰ ਕੀ ਨਾ ਪਰੌਂਠੇ ਬਣਾ, ਪਰ ਲੱਗਦਾ ਬਜ਼ਾਰੀ ਲਿਆਉਣੀਆਂ ਪੈਣੀਆਂ। ਜਾਨਾ ਸ਼ਾਮਾਂ ਨੂੰ ਅੱਡੇ 'ਚ, ਉੱਥੋਂ ਹੀ ਲਿਆਉਣਾ। ਐਵੇਂ ਖਲਾਰਾ ਹੀ ਪਾਇਆ ਵਾ ਮੱਛਰ ਦਾ ਘਰ।
ਚੱਲ ਪੁੱਤ ਠੀਕ ਆ, ਇੰਨਾ ਵਾ ਟਾਈਮ ਕੱਢੀ ਕਿਸੇ ਦਿਨ ਤੇ ਆਵੀਂ ਜ਼ਰੂਰ। ਚਲੋ ਠੀਕ ਆ ਫਿਰ।
ਮੰਮੀ, ਆ ਮੂਲੀਆਂ ਨੂੰ ਵੀ ਲੱਗਦਾ ਨੂਨੀਆਂ ਆਇਆ ਵਾ। ਹੈ ਨਹੀਂ, ਉਹ ਨਹੀਂ ਵਾਦੀਆਂ ਵੂਦੀਆਂ ਉਹਦੇ ਐਵੇਂ ਹੀ ਜੜੋਂ ਵੀ ਹੱਡੀਆਂ ਆ ਗਈਆਂ।
ਤੇ ਤੈਨੂੰ ਮੂਲੀਆਂ ਨੇ ਪਿਆ ਵਾ ਵੀ ਮੂਲੀਆਂ ਨੂੰ ਨਮੂਨੀਆਂ ਹੋਇਆ, ਫਲਾਣ ਹੋਇਆ, ਜੋ ਰਾਤੀ ਹੋਇਆ ਉਹ ਦੱਸ ਤੂੰ।
ਕੀ ਹੋਇਆ ਰਾਤੀ?
ਹੋਇਆ ਕੀ? ਮੈਂ ਤੇ ਜੋ ਤੈਨੂੰ ਪੁੱਛਣ ਘੱਲਿਆ ਸੀ ਉਹਨੂੰ।
ਅੱਛਾ ਅੱਛਾ, ਉਹ ਮੰਮੀ ਉਹ ਵੀ ਦੱਸਦਾ ਵਾ, ਪਹਿਲਾਂ ਤੇ ਇਹਨੇ ਮੈਨੂੰ ਡਰਾ ਹੀ ਦਿੱਤਾ ਸੁੱਖ ਨੇ।
ਹਾਏ, ਕੀ ਹੋਇਆ ਸੀ?
ਹੁਣ ਆ ਗਈ ਆ, ਕਹਿੰਦੀ ਇਹ ਚਾਚੀ ਮੈਨੂੰ ਕਹਿ ਕੇ ਗਈ ਵੀ ਤੇਰੀ ਨਨਾਣ ਹੈਗੀ ਆ ਘਰ, ਅਹੇ ਉਹ ਤੈਨੂੰ ਸੱਦਦੀ ਸੀ, ਆਈ ਸਾਡੇ ਘਰ ਬਹਿ ਕੇ ਗੱਲਾਂ ਬਾਤਾਂ ਕਰੀਆਂ ਕਰਾਂਗੀਆਂ।
ਫਿੱਟ ਘੱਟਾ, ਮੇਰੀ ਧੜਕਣ ਵੱਧ ਗਈ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਤੇ ਮੰਮੀ ਇਹ ਵੀ ਬਹਾਨੇ ਬਣਾਉਂਦੀ ਉਹ ਸੱਦਣ ਦੇ ਸਾਨੂੰ, ਵੀ ਹੁਣ ਇਹ ਗੱਲ ਕਹਿਣ ਵਾਲੀ ਕੋਈ ਦੱਸ, ਅੱਗੇ ਨਹੀਂ ਪਿੱਛੇ ਨਹੀਂ, ਨਨਾਣ ਹੀ ਸਾਡੇ ਘਰ ਆ ਜੇ ਹਨ।
ਬਹਾਨੇ ਬਣਾਉਂਦੀ ਰਹੇ, ਜੋ ਮਰਜ਼ੀ ਕਰਦੀ ਰਹੇ, ਸੁੱਖ ਨੂੰ ਤੇ ਮੈਂ ਦਰੀਜਾ ਕਦੀ ਵੀ ਨਹੀਂ ਲੰਘਣ ਦਿੰਦੀ।
ਆਹੋ ਮੰਮੀ, ਥੋੜਾ ਜਿਹਾ ਬਚਾਅ ਕਰਕੇ, ਹਵਾ ਨਹੀਂ ਲੱਗਣ ਦੇਣੀ ਇਹਨਾਂ ਦੇ ਘਰ ਦੀ।
ਹਵਾ ਤੂੰ ਆਖਣਾ ਮੈਂ ਤੇ ਗੇਟੋਂ ਬਾਹਰ ਨਹੀਂ ਕੱਢਦੀ। ਮੈਂ ਇਹ ਕਹਿ ਦਿੰਦੀ ਆ ਜੇ ਤੁਸੀਂ ਜਾਣਾ ਹੋਵੇ, ਅੱਡੇ ਉੱਡੇ ਜਾਣਾ ਹੋਵੇ ਨਾ, ਤੇ ਨਾਲ ਇਹਨੂੰ ਲੈ ਕੇ ਬਾਜ਼ਾਰ ਹੋਇਆ ਕਰ। ਕੱਲੀ ਨੂੰ ਮੈਂ ਕਦੇ ਸਕੂਟਰੀ ਵੀ ਨਹੀਂ ਦਿੰਦੀ ਵੀ ਨਵੀਂ ਸਮੀ ਆ, ਬਾਹਰ ਕੀ ਕੱਢਣੀ ਆ।
ਉਹ ਸਕੂਟਰੀ ਦਾ ਨਾਂ ਨਾ ਲੈ ਮਾਤਾ, ਸਕੂਟਰੀ ਕਰਨਾ ਖਰਾਬ ਆ, ਉਹ ਨਹੀਂ ਕੱਢਣੀ ਉਥੋਂ। ਕੋਈ ਭਾਈ ਆਉਂਦਾ ਮੈਂ ਤਾਂ ਉਹਦਾ ਖਲਾਰਾ ਪਾ ਦੇਣਾ, ਮੈਂ ਦੇ ਦੇਣੀ ਭਾਈ ਨੂੰ, ਵੇਚ ਵੂਚ ਦੇਣੀ।
ਤੂੰ ਤੇ ਖਲਾਰਾ ਪਾ ਹੀ ਰੱਖਦਾ ਚੌਵੀ ਘੰਟੇ। ਜਿਹੜੀ ਗੱਲ ਮੈਂ ਕਰਨ ਡਈ ਮੇਰੀ ਸੁਣ ਲਈ ਹੋ ਗਈ ਵੀ ਪੂਰੀ। ਮੈਂ ਇਹ ਗੱਲ ਕਰਨ ਡਈ ਆ ਵੀ ਸਕੂਟਰੀ ਨਾਲ ਅੱਗੇ ਤੈਨੂੰ ਪਤਾ ਕੀ ਕੋ ਹੋਇਆ ਸੀ, ਤੇ ਸਕੂਟਰੀ ਹੁਣ ਇਹਨੂੰ ਨਹੀਂ ਦੇਣੀ। ਹਾਂ ਗੱਲ ਕਰਨ ਡਈ ਆ, ਤੂੰ ਵੇਚਣ ਵਾਲੇ ਤੁਰ ਪੈਣਾ, ਵੇਚ ਦੂੰ, ਉਹ ਕਰ ਦੂੰ, ਜੇ ਕਰ ਦੂੰਗਾ।
ਕੋਈ ਨਹੀਂ, ਸਕੂਟਰੀ ਤੇ ਵੇਚਣੀ ਪੈਣੀ ਆ। ਬਾਕੀ ਚਾਚੀ ਨੂੰ ਨਹੀਂ ਹੁਣ ਦਰ ਲੰਘਣ ਦੇਣੇ, ਉੱਥੇ ਹੀ ਡੇਰਾ ਪੱਕਾ ਹੋਵੇ, ਪਰ ਉੱਥੇ ਵੀ ਡੇਰਾ ਕੀ ਪੱਕਾ ਹੋਵੇ, ਉੱਥੇ ਹੀ ਡੇਰੇ ਲਵਾ ਲਵਾ ਕੇ ਤੇ ਪਿਛਲੀ ਜਖਣਾ ਪੁੱਟੀ ਸੀ ਆਪਾਂ।
ਪੁੱਤ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਪਿਛਲੀਆਂ ਗੱਲਾਂ ਨਾ ਦੁਹਰਾਇਆ ਕਰ, ਤੂੰ ਮੁੜ ਮੁੜ ਕਿਉਂ ਕਰਦਾ ਹੋਵੇਂ ਤਾਂ?
ਪਿਛਲੀਆਂ ਗੱਲਾਂ ਕਿਉਂ ਨਾ ਦੜਾਇਆ ਕਰ, ਪੁਆੜੇ ਦੀ ਜਾੜੀ ਪਿਛਲੀਆਂ ਤੋਂ ਪਈ ਆ।
ਉਹ ਪਿਛਲੀਆਂ ਜੋ ਹੋ ਗਿਆ ਹੋਇਆ ਰਹਿਣ ਦੇ ਹਾਂ, ਹੁਣ ਅੱਗੇ ਤੂੰ ਵੇਖ ਹਾਂ ਕੀ ਕਰਨਾ ਵਾ। ਤੇ ਦੂਜੀ ਗੱਲ ਸਕੂਟਰੀ ਦੀ ਗੱਲ ਨਾ ਨਾ ਲਿਆ ਕਰ, ਸਕੂਟਰੀ ਤੇਰੇ ਮਾਮੇ ਨੇ ਦਿੱਤੀ ਆ, ਨਾ ਮੈਂ ਵੇਚਦੀ ਅੱਜ ਤੇ ਨਾ ਵੇਚਦੀ ਮੈਂ ਕੱਲ।
ਚੰਗਾ ਰੱਖ ਛੱਡੋ ਫਿਰ।
ਜਾਂ ਨਾਲੇ ਵੇਖ ਸੁੱਖ ਕੀ ਕਰਨ ਡਈ ਅੰਦਰ।
ਵੇਖਦਾ ਵਾਂ ਕਿ ਉਧਰ ਨਹੀਂ ਚੱਲਿਆ ਵਾਂ। ਇੱਥੇ ਆਪਾਂ ਇੱਕ ਦੂਜੇ ਨਾਲ ਗੱਲਾਂ ਕਰੀਏ ਨਾ, ਲੂਤੀਆਂ ਪੁਰਾਣੀਆਂ ਨਵੀਆਂ ਲਾਈ ਗਏ ਤੇ ਸੁਣ ਲੈਣੀਆਂ ਉਹਨੇ।
ਐਵੇਂ ਸੁਣ ਲਓ।
ਸੁੱਖ,
ਹਾਂਜੀ।
ਸੌਂ ਗਈ ਆ?
ਆਹੋ, ਫਿਰ ਮੈਂ ਵਿਹਲੀ ਨੇ ਕੀ ਕਰਨਾ, ਮੰਮੀ ਕਹਿੰਦੀ ਸੌਂ ਜਾ ਤੇ ਮੈਂ ਆਣ ਕੇ ਲੰਮੇ ਪੈ ਗਈ।
ਅੱਛਾ,
ਹੂੰ। ਕਿਉਂ, ਕੋਈ ਕੰਮ ਹੀ?
ਨਹੀਂ ਕੰਮ ਕੁਮ ਕਾਹਦਾ ਸੀਗਾ, ਮੈਂ ਵੀ ਬਾਹਰੋਂ ਆਇਆ ਸੀਗਾ।
ਹਾਂ। ਆ ਮੈਂ ਆਖਣ ਡਈ ਚਲੋ ਵੇਖੋ ਧੁੱਪ ਇੰਨੀ ਸੋਹਣੀ ਲੱਗੀ, ਮੇਰਾ ਜੀ ਕਰਨ ਡਿਆ ਧੁੱਪੇ ਉਹ ਤੇ ਨਾ ਲੈ ਕੇ ਕੱਪੜਾ ਜਾਂ ਤੇ ਸੌਂਦੀ।
ਉਹ ਨਾ ਨਾ, ਇੱਕ ਤੇ ਧੁੱਪ ਨਾਲ ਰੰਗ ਕਾਲਾ ਹੋਣਾ, ਦੂਜਾ ਬਾਹਰ ਨਹੀਂ ਬਹਿਣਾ ਬੁਣਾ ਯਾਰ, ਸੌ ਬੰਦੇ ਆਉਂਦੇ ਮੇਰੇ ਵੱਲ ਹਨਾ, ਤੇਰੇ ਸਾਹਮਣੇ ਹੀ ਆ, ਮੈਂ ਕਿਹੜਾ ਇੱਥੇ ਟਿਕਦਾ, ਤਾਂ ਹੀ ਨਹੀਂ ਟਿਕਦਾ ਕਿ ਵੀ ਸੌ ਕੰਮ ਕਰ ਰਿਹਾ ਬੰਦਾ, ਕੋਈ ਨਾ ਕੋਈ ਵਾਜਾਂ ਮਾਰਨ ਆ ਜਾਂਦਾ, ਫੇਰ ਐਵੇਂ ਚੰਗੇ ਨਹੀਂ ਲੱਗੀਦਾ ਬਾਹਰ ਬੈਠੇ।
ਹਾਂ। ਹੂੰ। ਠੀਕ ਆ। ਤਾਂ ਹੀ ਨੀ ਫਿਰ ਮੰਮੀ ਹੂੰ ਮੰਮੀ ਨੇ ਵੀ ਫਿਰ ਤਾਂ ਹੀ ਕਿਹਾ ਪੁੱਤ ਰਹਿਣ ਦੇ, ਨਾ ਜਾ, ਕੋਈ ਨਾ ਕੋਈ ਆ ਜਾਂਦਾ, ਫਿਰ ਮੈਂ ਗਈ ਨੀ। ਉਦਾਂ ਮੈਨੂੰ ਲੱਗਦਾ ਮੈਂ ਤੇ ਇੱਥੇ ਧੁੱਪ ਨੂੰ ਵੀ ਤਰਸ ਜਾਣਾ ਵਾ, ਮੈਨੂੰ ਆਪਣੇ ਪਿੰਡ ਛੱਡ ਆਓ ਦੋ ਚਾਰ ਦਿਨ, ਮੈਂ ਉੱਥੇ ਧੁੱਪ ਤੇ ਸੇਕ ਆਵਾਂ।
ਉਹ ਨਹੀਂ ਨਹੀਂ ਨਹੀਂ, ਪਿੰਡ ਥੋੜੀ ਜਾਣਾ ਵਾ।
ਹਾਂ।
ਔਰ ਠਹਿਰ ਕੇ ਨਾ ਮੰਮੀ ਨੂੰ ਲੈ ਕੇ ਫਿਰ ਦਸ ਮਿੰਟ ਧੁੱਪੇ ਫਿਰ ਤੁਰ ਲਈ।
ਮੰਮੀ ਨੂੰ ਲੈ ਕੇ?
ਮੰਮੀ ਨੂੰ ਨਾਲ ਲੈ ਕੇ।
ਇਹ ਤੁਸੀਂ ਤੇ ਮੰਮੀ ਨੂੰ ਮੇਰਾ ਬੋਡੀਗਾਰਡ ਹੀ ਰੱਖਤਾ, ਮੰਮੀ ਨੂੰ ਲੈ ਕੇ ਧੁੱਪ ਸੇਕ ਲਾ, ਮੰਮੀ ਨੂੰ ਲੈ ਕੇ ਆਹ ਕਰ ਲਈ।
ਉਹ ਚੱਲ ਚੰਗੀ ਗੱਲ ਆ, ਵਿਹੜੇ 'ਚ ਮੰਮੀ ਨਾਲ ਆ, ਚੰਗੀ, ਨਾਲੇ ਗੱਲਾਂ ਬਾਤਾਂ ਮਾਰ ਲਈਆਂ ਹੈਂ ਤੇ ਨਾਲੇ ਧੁੱਪ ਸੇਕ ਲਈ।
ਹੂੰ।
ਜਿੱਥੇ ਦਸ ਮਿੰਟ ਲੱਗਣੇ ਆ, ਉੱਥੇ ਬੰਦਾ ਘੰਟਾ ਤੁਰ ਫਿਰ ਲੈਂਦਾ।
ਨਾਲੇ ਮੈਂ ਨਾਲੇ ਫਿਰ ਮੈਂ ਮੰਮੀ ਨੂੰ ਪਿਛਲੀਆਂ ਗੱਲਾਂ ਪੁੱਛੂੰਗੀ।
ਕਿਹੜੀਆਂ ਪਿਛਲੀਆਂ?
ਆਹੀ ਪਿਛਲੀਆਂ ਤੁਹਾਡੀਆਂ ਬਚਪਨ ਦੀਆਂ, ਮੰਮੀ ਦੇ ਵਿਆਹ ਦੀਆਂ ਗੱਲਾਂ ਇਹ ਪੁੱਛੂੰਗੀ ਕਿ।
ਉਹ ਨਹੀਂ ਨਹੀਂ, ਪੁਰਾਣੀਆਂ ਗੱਲਾਂ ਕੌਣ ਕਰਦਾ ਈ ਉਹ ਅੱਜ ਕੱਲ, ਨਵਾਂ ਸੋਚੀਦਾ ਹੀ ਦਾ ਅੱਗੇ ਅੱਗੇ।
ਲੈ, ਮੈਂ ਤਾਂ ਸੋਚਣ ਦੀ ਪੁਰਾਣੀਆਂ ਗੱਲਾਂ ਪੁੱਛਦੀਆਂ ਵਧੀਆ ਵਾ।
ਪੁਰਾਣੀਆਂ ਗੱਲਾਂ ਨਹੀਂ ਕਰੀਦੀਆਂ, ਆਹੋ ਪੁਰਾਣਾ ਵਕਤ ਹੀ ਨਹੀਂ ਚੇਤੇ ਕਰੀਦਾ, ਅੱਗੇ ਅੱਗੇ ਦੀ ਸੋਚੀਦੀ ਆ, ਤਰੱਕੀ 'ਚ ਜਾਵੇ ਬੰਦਾ।
ਮੈਨੂੰ ਤੇ ਵਧੀਆ ਲੱਗਦਾ ਆਪਣਾ ਹੁਣ ਬੀਤਿਆ ਬਚਪਨ ਚੇਤੇ ਕਰਨਾ, ਵਧੀਆ ਨਹੀਂ ਹੁੰਦਾ?
ਨਾ ਨਾ ਨਾ,
ਕਿਉਂ?
ਬੀਤਿਆ ਬਚਪਨ ਬਚਪਨ ਨਹੀਂ ਚੇਤੇ ਕਰੀਦਾ।
ਬੀਤਿਆ ਵੇਲਾ ਵੀ ਨਹੀਂ ਯਾਦ ਕਰਨਾ?
ਨਾ, ਵੇਲਾ ਕਰਨਾ ਹੀ ਕਿਉਂ ਚੇਤੇ?
ਹਾਏ, ਹੁਣ ਆ ਮੈਂ ਗਾਂਹ ਚਲ ਜਾਂਗੀ ਤੇ ਆਪਣੇ ਆਹ ਟਾਈਮ ਨੂੰ ਚੇਤੇ ਨਾ ਕਰਾਂਗੀ ਜਦੋਂ ਆਪਾਂ ਮੈਂ ਵਿਆਹੀ ਆਈ ਸੀ, ਏਦਾਂ ਓਦਾਂ ਸ਼ੌਂਕ ਤੁਸੀਂ ਸਾਰੇ ਕੁਝ ਪੂਰੇ ਕਰਦੇ ਰਹੇ ਮੇਰੇ, ਤੇ ਗਾਂਹ ਜਾ ਕੇ ਮੈਂ ਕੁਝ ਵੀ ਯਾਦ ਨਹੀਂ ਕਰੂੰਗੀ।
ਆਹ ਕਰਾਂਗੇ ਯਾਦ ਆ ਤੇ ਫਿਰ ਵੱਖਰੀ ਜ਼ਿੰਦਗੀ ਆ ਨਾ।
ਹਾਂ। ਤੇ ਤੁਹਾਡੀ ਵਧੀਆ ਨਹੀਂ ਸੀ ਜਦੋਂ ਮੇਰੇ ਵਿਆਹ ਤੋਂ ਪਹਿਲਾਂ ਜ਼ਿੰਦਗੀ?
ਉਹ ਤੂੰ ਮੇਰੀ ਜ਼ਿੰਦਗੀ ਦੀਆਂ ਕਿਹੜੀਆਂ ਗੱਲਾਂ ਕਰਨਾ ਪੀ ਸੁੱਖ, ਤੂੰ ਗੱਲਾਂ ਹਾਂ ਮੰਮੀ ਨਾਲ ਕਰਨੀਆਂ, ਸ਼ੋਅ ਮੇਰੇ ਨਾਲ ਲਈਆਂ ਸਗੋਂ।
ਹਾਂ। ਲੈ ਮੈਂ ਤੁਹਾਨੂੰ ਓਦਾਂ ਪੁੱਛਣ ਡਈ ਵੀ ਚੱਲ ਤੁਸੀਂ ਦੱਸ ਦੇ।
ਰੋਟੀ ਰਾਟੀ ਖਾ ਲਈ ਆ?
ਹਾਂਜੀ, ਰੋਟੀ ਤੇ ਖਾ ਲਈ, ਬਸ ਸੌਂ ਗਈ ਇੱਥੇ ਲੰਮੇ ਪਈ ਆਣ ਕੇ।
ਤੇ ਮੇਰਾ ਦਿਲ ਬੜਾ ਖਾਂਦਾ ਵੀ ਮੂਲੀਆਂ ਵਾਲੇ ਬਣਾਉਂਦੇ ਆ ਪਰੌਂਠੇ।
ਤਾਂ ਬਣਾ ਦਿੰਦੀ ਆ, ਲੈ ਆਓ।
ਲਿਆਉਣੀਆਂ ਕੀ, ਸਾਡੇ ਉਹ ਲੱਗੀਆਂ ਅੰਤਰੀਆਂ, ਮੈਂ ਤੇ ਆਖਿਆ ਉਹ ਪੁੱਟਦੇ ਆ, ਤੇ ਉਹਦੇ ਕਿਸੇ ਕੰਮ ਦੀਆਂ ਨਹੀਂ, ਥੱਲੇ ਕਾਨੇ ਵਾਂਗੂ ਨਿੱਕੀਆਂ ਨਿੱਕੀਆਂ ਐ ਪਤਲੀਆਂ ਪਤਲੀਆਂ ਜੀਆਂ।
ਉਹ ਮੂਲੀਆਂ ਵਾ ਤੁਹਾਡੀਆਂ ਤੇ ਓਦਾਂ ਕੁਪੋਸ਼ਣ ਦਾ ਸ਼ਿਕਾਰ ਹੋਈਆਂ ਵਾਂ।
ਆਹੋ, ਤਾਂ ਹੀ ਮੈਂ ਕਿਹਾ ਮੈਂ ਸ਼ਾਮਾਂ ਨੂੰ ਜਾਊਂਗਾ ਬਾਜ਼ਾਰ 'ਚ, ਉੱਥੋਂ ਲਿਆਉਣਾ ਕਿਲੋ, ਤੇ ਸਵੇਰੇ ਬਣਾਈ ਵਧੀਆ ਜੇ ਪਰੌਂਠੇ, ਜਿੱਦਾਂ ਦੇ ਮੰਮੀ ਖਵਾਉਂਦੀ ਹੁੰਦੀ ਸਵਾਦ।
ਠੀਕ ਆ, ਲੈ ਆਇਓ, ਕੋਈ ਗੱਲ ਨੀ। ਕੋਈ ਨੀ, ਬਣਾ ਲਾਂਗੇ ਜੀ। ਚਲ ਕੋਈ ਗੱਲ ਨੀ, ਪਹਿਲਾਂ ਜਾਂ ਮੇਰੇ ਸਾਹਮਣੇ ਇੱਕ ਵਾਰੀ ਮੰਮੀ ਲਾ ਦੇ, ਮੈਂ ਵੇਖ ਲਊਂ ਕਿ ਕਿੱਦਾਂ ਦੇ ਲਾਉਂਦੀ ਮੰਮੀ, ਫਿਰ ਮੈਂ ਬਾਅਦ ਚ ਉਹਦਾ ਨਾਂ ਤੇ ਲਾ ਦਿਆ ਕਰੂੰ।
ਉਹ ਚੱਲ ਇੰਨੇ ਚਿਰ ਤੇ ਮੰਮੀ ਦੇ ਹੱਥਾਂ ਦੇ ਖਾਣ ਡਏ ਆ, ਤੂੰ ਬਣਾਣੀ।
ਤੁਸੀਂ ਖਾਣ ਡੇ ਇੰਨੇ ਚਿਰ ਦੇ, ਮੈਂ ਤਾਂ ਨਹੀਂ ਨਾ ਖਾਣ ਡਈ।
ਤਾਂ ਹੀ ਮੈਂ ਕਹਿਣ ਡਿਆ ਨਾ, ਹੁਣ ਤੂੰ ਬਣਾ ਦੀ।
ਤੁਸੀਂ ਖਾਧੇ ਆ? ਚਲੋ ਠੀਕ ਆ, ਕੋਈ ਗੱਲ ਨਹੀਂ।
ਹਾਂ।
ਮੈਨੂੰ ਨਾ ਸਾਬੇ ਦਾ ਰਾਤ ਦੀ ਨਾ ਪਤਾ ਨਹੀਂ ਮੇਰੇ ਦਿਮਾਗ ਚੋਂ ਗੱਲ ਹੀ ਨਹੀਂ ਨਿਕਲਣ ਡਈ। ਇੱਕ ਮੈਂ ਤੁਹਾਨੂੰ ਵੀ ਨਹੀਂ, ਤੁਹਾਡੇ ਨਾਲ ਵੀ ਰਾਤੀ ਜ਼ਿਕਰ ਕੀਤਾ ਯਾਰ, ਚਾਚੀ ਮੈਨੂੰ ਡਰੀ ਡਰੀ ਨੇ ਮੈਨੂੰ ਘੁੱਟ ਕੇ ਕਿਉਂ ਗਲ ਨਾਲ ਲਾਇਆ ਬੂਹਾ ਖੋਲ ਕੇ?
ਉਹ ਪਹਿਲੀ ਵਾਰੀ ਵੇਖਿਆ ਹੋਣਾ ਨਾ, ਉਹ ਤੇ ਹੌਕਾ ਨਿਕਲਿਆ ਹੋਣਾ ਸਗੋਂ ਉਹਦਾ, ਇੰਨੀ ਸੋਹਣੀ, ਉਹਦਾ ਤਾਂ ਸਗੋਂ ਹੌਕਾ ਨਿਕਲ ਗਿਆ ਹੋਣਾ ਵਾ।
ਹਾਂ। ਅੱਛਾ, ਮੈਂ ਦੇਖੋ ਉਹਨੇ ਸਾਬੇ ਇੱਕਦਮ ਕੁੰਡਾ ਖੋਲਿਆ, ਡਰੀ ਨੇ ਮੈਨੂੰ ਐ ਜਿੱਦਾਂ ਨੇ ਬੰਦੇ ਨੂੰ ਏਦਾਂ ਨਾਲ ਲਾ ਲਿਆ ਘੁੱਟ ਕੇ।
ਮੇਰੇ ਮੂੰਹ ਤੇ ਮੁੱਕੀ ਮਾਰਨ ਲੱਗੀ ਸੀ ਤੂੰ।
ਦੱਸ ਐਵੇਂ ਮੁੱਕੇ ਮਾਰੂੰਗੀ ਮੈਂ? ਏਦਾਂ ਕਿਉਂ ਹੋਇਆ ਏ?
ਹਾਂ, ਉਹ ਇਹੋ ਜਿਹੀਆਂ ਗੱਲਾਂ ਨਹੀਂ ਨੋਟ ਕਰੀਦੀਆਂ। ਮੈਂ ਤੈਨੂੰ ਆਖਿਆ ਚਾਚੀ ਤੇ ਵੇਖ ਕੇ ਸੱਤੀ ਕੱਪਣੀ ਮੱਚ ਗਈ ਹੋਣੀ ਆ ਵੀ ਇੰਨੀ ਸੋਹਣੀ ਬੁੱਢੀ ਇਹਨੂੰ ਕਿੱਦਾਂ ਮਿਲ ਗਈ।
ਤੇ ਕਿਉਂ ਤੁਸੀਂ ਮਾੜੇ ਲਿੱਸੇ ਜੇ ਜਾਣ ਕੇ ਹੀ ਦੱਸ।
ਪਰ ਹੁੰਦਾ ਹੀ ਆ ਫੇਰ ਵੀ, ਸ਼ਰੀਕ ਸ਼ਰੀਕ ਹੀ ਹੁੰਦੇ ਆ।
ਨਾ ਉਹ ਗੱਲ ਤੇ ਤੁਹਾਡੀ ਸਹੀ ਆ।
ਹਾਂ।
ਹੂੰ, ਮੇਰੀ ਗੱਲ ਸੁਣੋ, ਚਾਹ ਬਣਾਵਾਂ ਫਿਰ ਮੈਂ? ਮੈਨੂੰ ਵੀ ਸੁਸਤੀ ਜਿਹੀ ਪਈ ਆ, ਘੁੱਟ ਘੁੱਟ ਚਾਹ ਪੀਏ ਤੇ ਲੱਥੇ ਫਿਰ।
ਬਣਾ ਲਾ ਘੁੱਟ ਘੁੱਟ, ਕੋਈ ਨਹੀਂ, ਮੈਂ ਮੰਮੀ ਨੂੰ ਕਹਿਣਾ ਨਹੀਂ ਤੇ
ਨਹੀਂ ਕੋਈ ਗੱਲ ਨਹੀਂ, ਮੈਂ ਹੀ ਬਣਾਉਣੀ ਤੇ ਨਾਲੇ ਉਹ ਝੋਨਾ ਛਡਾ ਲਿਆਓ। ਹਾਂ,
ਝੋਨਾ ਚੱਲ ਜਾਣਾ ਛਡਾਉਣ, ਛਡਾ ਲਿਆਉਂਦਾ।
ਉਹ ਵਧੀਆ, ਜਦੋਂ ਨਵੇਂ ਨਵੇਂ ਚੌਲ ਆਉਣ, ਨਮਕੀਨ ਚੌਲ ਬੜੇ ਵਧੀਆ ਬਣਦੇ ਆ।
ਤੇ ਪੁਰਾਣੇ ਪਏ ਆਪਣੇ, ਤੂੰ ਉਹ ਬਣਾ ਲੈਣੇ ਸੀ।
ਮੈਂ ਨਵੇਂ ਖਾਣੇ ਆ, ਤੁਸੀਂ ਛਡਾ ਕੇ ਲਿਆਓ।
ਚੱਲ ਕੋਈ ਨਹੀਂ, ਮੈਂ ਛਡਾ ਲਿਆਉਂਦਾ ਵਾਂ।
ਠੀਕ ਆ।
ਹਾਂ, ਫਿਲਮ ਫੁਲਮ ਵੇਖੀ ਕੋਈ?
ਪਹਿਲਾਂ ਤਾਂ ਮੈਂ ਵੇਖਣ ਡਈ ਆ ਟੀਵੀ, ਹੁਣ ਤੁਸੀਂ ਲਾ ਲਓ, ਮੈਂ ਚਾਹ ਬਣਾਉਣੀ ਆ।
ਮੈਂ ਕੀ ਲਾਉਣਾ ਟੀਵੀ, ਆਹ ਟੀਵੀ ਲਾ ਲਾ ਇੱਥੇ। ਸਾਡੀ ਆਪ ਦੀ ਜ਼ਿੰਦਗੀ ਦੀਆਂ ਫਿਲਮਾਂ ਨਾਟਕ ਬਣੀ ਤੁਰੀ ਜਾਣ ਡਏ ਆ। ਤੇ ਸੁੱਖ ਉਦਾਂ ਮੈਂ ਇਦਾਂ ਦਾ ਤੇ ਬੰਦਾ ਨਹੀਂ, ਬੜਾ ਮੈਂ ਨਾ ਔਂਤਰਾ ਬੰਦਾ ਵਾਂ। ਮੈਂ ਤੇਰੀ ਕੀ ਜੀ ਹਜ਼ੂਰੀ ਕਰਨੀ, ਇਹ ਤੇ ਮੈਂ ਸਮੇਂ ਦਾ ਮਾਰਿਆ ਜੀ ਹਜ਼ੂਰੀ ਕਰਨ ਡਿਆ ਤੇਰੀ। ਇੱਕ ਤੇ ਸਾਡੀ ਚਾਚੀ, ਚਾਚੀ ਨੇ ਪੁਆੜੇ ਪਾਏ, ਹੁਣ ਤੱਕ ਮੈਂ ਭੁਗਤਣ ਡਿਆ ਵਾਂ। ਕੋਈ ਨਹੀਂ, ਹੁਣ ਤੇਰੇ ਨਾਲ ਤੇ ਹਲੇ ਮੈਂ ਪਿਆਰ ਹੀ ਵਿਖਾ ਲੈਣਾ ਵਾ ਨਾ ਹੀ, ਰੱਬ ਕਿਰਪਾ ਹੀ ਰੱਖੇ ਵੀ ਇਹੋ ਜਿਹਾ ਹੀ ਰਵੇ। ਹਾਂ, ਨਾ ਤੇਰੇ ਵੱਲੋਂ ਕੋਈ ਵਾਧ ਘਾਟ ਹੋਵੇ, ਨਾ ਮੇਰੇ ਵੱਲੋਂ, ਮੇਰੀ ਮਾਂ ਵੱਲੋਂ ਤੇ ਮੇਰੇ ਵੱਲੋਂ ਕੋਈ ਵਾਧ ਘਾਟ ਹੋਵੇ। ਨਹੀਂ ਤੇ ਜੇ ਕਿਤੇ ਵਾਧ ਘਾਟ ਹੋਣੀ ਸ਼ੁਰੂ ਹੋ ਗਈ ਨਾ, ਤੇ ਤੂੰ ਕੰਨ 'ਚ ਪਾਈ ਨਹੀਂ ਰੜਕਣਾ।
ਸੁਸਤੀ ਜਿਹੀ ਪੈ ਗਈ ਹੈ।
ਅਜੇ ਚਕਲਾ ਵੇਲਣਾ ਨਹੀਂ ਇੱਥੋਂ ਚੁੱਕਿਆ। ਇਹਨਾਂ ਨਾਲ ਨਾਲ ਹੀ ਕਰ ਦਿਆ ਕਰ ਚੁੱਕ ਕੇ ਉੱਥੇ ਉੱਥੇ ਚੀਜ਼ ਰੱਖ ਦਿਆ ਕਰ ਜਿੱਥੇ ਜਿੱਥੇ ਥਾਂ ਹੁੰਦਾ। ਨਹੀਂ ਪੁੱਤ, ਇਹ ਗੱਲ ਨਹੀਂ ਸੀ ਪੁੱਤ, ਜਦੋਂ ਨਾ ਕਰਦੇ ਆ ਫੁਲਕੇ ਲਾਉਂਦੀ ਹੁੰਦੀ ਨਾ, ਉਦੋਂ ਹੀ ਚਕਲਾ ਵੇਲਣਾ ਉੱਥੇ ਸਾਈਡ ਤੇ ਰੱਖ ਲਿਆ ਕਰ।
ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ।
ਜਨਾਨੀ ਦੇ ਹੱਥ ਵਾਸੀ ਹੁੰਦਾ ਰਸੋਈ ਦਾ ਸਾਰਾ ਕੰਮ। ਜਨਾਨੀ ਆ ਰਸੋਈ ਨੂੰ ਸਵਾਰ ਬਣਾ ਕੇ ਰੱਖਦੀ ਆ ਪੁੱਤ। ਕੋਈ ਵੀ ਪ੍ਰਾਹੁਣਾ ਵੀ ਆ ਜੇ, ਚਾਹੇ ਕੋਈ ਪਿੰਡ ਚੋਂ ਆ ਜੇ, ਰਸੋਈ ਚ ਆ ਜੇ, ਤਾਂ ਆਖਣਾ ਚਾਹ ਦਾ ਦੋਹਰੀ ਵੇਲਾ ਹੋ ਗਿਆ ਤੇ ਫੁਲਕੇ ਲਾਏ ਤੇ ਉੱਥੇ ਬ- ਚਕਲਾ ਵੇਲਣਾ ਤੇ ਅਜੇ ਉੱਥੇ ਹੀ ਪਿਆ ਵਾ।
ਕੋਈ ਗੱਲ ਨਹੀਂ ਮੰਮੀ, ਮੈਂ ਉਦੋਂ ਇੱਕੋ ਫੁਲਕਾ ਲਾਇਆ ਸੀ ਨਾ, ਮੈਂ ਕਿਹਾ ਚੱਲ ਬਾਅਦ ਚ ਲਾ ਕੇ ਖਾ ਲੂੰਗੀ, ਤਾਂ ਮੈਂ ਇੱਥੇ ਰਹਿਣ ਤਾ ਸੀ।
ਬਾਅਦ ਚ ਪੁੱਤ ਜਦੋਂ ਮਰਜ਼ੀ ਖਾ, ਸੱਤ ਵਾਰੀ ਲਾ ਕੇ ਖਾ, ਜਿਹੜੀ ਚੀਜ਼ ਨੂੰ ਜੀ ਕਰਦਾ ਉਹ ਬਣਾ, ਪਰ ਇਹ ਆ ਵੀ ਉਸੇ ਵੇਲੇ ਜਿੱਥੇ ਜਿੱਥੇ ਜਗ੍ਹਾ ਹੁੰਦੀ ਨਾ, ਉੱਥੇ ਉੱਥੇ ਸਮਾਨ ਰੱਖ ਦਿਆ ਕਰ ਮੇਰੀ ਧੀ।
ਠੀਕ ਆ ਮੰਮੀ ਜੀ, ਕੋਈ ਗੱਲ ਨਹੀਂ, ਗਾਂਹ ਤੋਂ ਮੈਂ ਚੁੱਕ ਲੂੰ, ਗਾਂਹ ਤੋਂ ਨਹੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਮਿਲੂਗਾ।
ਆਹੋ, ਪਤਾ ਕਿ ਏਦਾਂ ਵੇ ਕਿੰਨਾ ਬੁਰਾ ਲੱਗਣ ਡਿਆ ਪਿਆ ਈ ਤੇ ਨਾ ਮੈਂ ਕਦੀ ਏਦਾਂ ਰੱਖਿਆ ਵਾ।
ਠੀਕ ਆ, ਕੋਈ ਨੀ ਮੰਮੀ ਜੀ, ਮੈਂ ਚੁੱਕ ਲਿਆ ਕਰੂੰਗੀ। ਚਲੋ ਆ ਪਹਿਲੀ ਗਲਤੀ ਹੀ, ਮਾਫ ਕਰ ਦਿਓ।
ਉਹ ਨਹੀਂ, ਕੋਈ ਗੱਲ ਨਹੀਂ ਪੁੱਤ, ਗਲਤੀ ਕਾਹਦੀ? ਓਦਾਂ ਮੈਂ ਤੈਨੂੰ ਸਮਝਾਉਣ ਡਈ ਆਂ, ਆਪਣੀ ਧੀ ਆ ਤੂੰ ਮੇਰੀ, ਤੇ ਮੈਂ ਤਦ ਕਰਕੇ ਸਮਝਾਉਣ ਡਈ ਆ ਪੁੱਤ ਵੀ ਉੱਥੇ ਉੱਥੇ ਸਮਾਨ ਚੁੱਕ ਲਿਆ ਕਰ।
ਠੀਕ। ਪਹਿਲਾਂ ਤਾਂ ਮੰਮੀ ਤੁਸੀਂ ਬੜੇ ਗੁੱਸੇ ਜਿਹੇ ਚ ਆਏ ਸੀ।
ਉਹ ਨਹੀਂ, ਗੁੱਸੇ 'ਚ ਨਹੀਂ ਆਈ, ਮੇਰਾ ਓਦਾਂ ਦਾ ਬੋਲ ਹੀ ਏਦਾਂ ਦਾ ਪੁੱਤ।
ਠੀਕ ਆ, ਕੋਈ ਨੀ ਮੰਮੀ ਜੀ। ਤੇ ਮੰਮੀ ਜੀ, ਮੇਰਾ ਧੁੱਪ ਸੇਕਣ ਨੂੰ ਬੜਾ ਹੀ ਜੀ ਕਰਨ ਡਿਆ ਵਾ, ਤੇ ਸਾਬੀ ਮੈਨੂੰ ਕਹਿੰਦੇ ਆ ਕਿ ਮਾਵਾਂ ਧੀਆਂ ਤੁਸੀਂ ਸੇਕ ਲਓ, ਮੰਮੀ ਨੂੰ ਨਾਲ ਲੈ ਲਾ ਤੇ ਨਾਲੇ ਗੱਲਾਂ ਬਾਤਾਂ ਮਾਰ ਲਿਓ।
ਹਾਏ, ਇੰਨਾ ਸੋਹਣਾ ਰੰਗ ਚਿੱਟਾ ਗੋਰਾ ਤੇ ਉਂਤਰਾ ਧੁੱਪ 'ਚ ਕਾਲਾ ਕਰਨਾ ਮੈਂ? ਅਜੇ ਤੇ ਮੇਰੀਆਂ ਰੀਝਾਂ ਵੀ ਨਹੀਂ ਲੱਥੀਆਂ।
ਠੀਕ ਹੈ ਮੰਮੀ, ਚਲੋ।
ਸਾਬੀ ਦੀਆਂ ਗੱਲਾਂ ਦਾ ਨਾ ਗੌਰ ਕਰਿਆ ਕਰ, ਮੇਰੀ ਗੱਲ ਦਾ ਗੌਰ ਕਰਿਆ ਕਰ। ਸਾਬੀ ਤੇ ਸ਼ਦਾਈ ਆ, ਕਦੀ ਉਹ ਤੇ ਧੁੱਪੇ ਫੇਰ ਲਾ, ਕਦੀ ਕਿਤੇ ਫੇਰ ਲਾ।
ਹੂੰ।
ਧੁੱਪੇ ਪੁੱਤ ਗੋਡੇ ਗੋਡੇ ਘੱਟਾ ਬਾਹਰ, ਘੱਟੇ ਦੇ ਵਿੱਚ ਕਿੱਥੇ ਫਿਰਨਾ? ਨਾਲੇ ਤੇਰੇ ਕਿੰਨੇ ਗੋਰੇ ਗੋਰੇ ਪੈਰ, ਇਹਨਾਂ ਤੇ ਘੱਟਾ ਪਊਗਾ, ਹੱਥ ਪੈਰ ਤੇਰੇ ਫੁੱਟਣਗੇ। ਤਦ ਕਰਕੇ ਮੈਂ ਆਖ ਦਿੰਦੀ ਆ ਵੀ ਤੂੰ ਪੁੱਤ ਅੰਦਰੇ ਅੰਦਰੇ ਰਸੋਈ 'ਚ ਹੀ ਰਿਹਾ ਕਰ। ਮੈਂ ਤੈਨੂੰ ਬਾਹਰ ਤੱਕ ਵੀ ਝਾੜੂ ਵੀ ਨਹੀਂ ਲਾਉਣ ਦਿੰਦੀ ਵੀ ਝਾੜੂ ਨਾ ਲਾਇਆ ਕਰ ਸੁੱਖ, ਤੇਰੇ ਮੂੰਹ ਤੇ ਘੱਟਾ ਪੈਂਦਾ ਵਾ।
ਹਾਂਜੀ ਮੰਮੀ, ਇਹ ਗੱਲ ਤੇ ਹੈਗੀ ਆ।
ਹਾਂ, ਤੇ ਇਹਦੇ ਸਾਬੀ ਦੇ ਮਗਰ ਨਾ ਲੱਗਿਆ ਕਰ। ਸਾ-
ਉਹ ਉਹ ਵੀ ਆਖਣ ਡੇ ਕਿ ਲੋਕਾਂ ਦੀਆਂ ਨਜ਼ਰਾਂ ਨਹੀਂ ਚੰਗੀਆਂ।
ਇੱਥੇ ਦੀਆਂ ਨਜ਼ਰਾਂ ਲੋਕਾਂ ਦੀਆਂ ਬੜੀਆਂ ਮਾੜੀਆਂ ਵਾਂ। ਜੇ ਪੁੱਤ ਕਿਤੇ ਕੋਈ ਵੀ ਨਜ਼ਰ ਲਾ ਗਿਆ, ਜੇ ਤੂੰ ਮੰਜੀ ਤੇ ਪੈ ਗਈ ਤੇ ਮੇਰੇ ਕੋਲ ਜਰੀ ਜਾਊਗੀ? ਮੇਰੇ ਤੇ ਸੌ ਸੁੱਖਣਾ ਦੀ ਨਹੁੰ ਆ ਤੇ ਮੈਂ ਕਿੱਦਾਂ ਜਰ ਲੂੰਗੀ ਮੰਜੀ ਤੇ ਪਈ?
ਚਲੋ ਕੋਈ ਗੱਲ ਨੀ।
ਮੈਂ ਤੇ ਪੁੱਤ ਇਹ ਆਨੀ ਆ, ਮੇਰੀ ਧੀ ਨੂੰ ਕਿਤੇ ਕਿਸੇ ਦੀ ਨਜ਼ਰ ਨਾ ਲੱਗ ਜੇ।
ਕੋਈ ਠੀਕ ਹੈ ਮੰਮੀ ਜੀ।
ਕੋਈ ਨੀ, ਮੈਂ ਸਾਬੀ ਨੂੰ ਕਹਿੰਨੀ ਆ ਵੀ ਸਾਬੀ ਤੂੰ ਕਿਉਂ ਇੰਨੀ ਗੱਲ ਆਖਤੀ ਬਾਹਰ ਧੁੱਪੇ ਫੇਰ?
ਓਦਾਂ ਮੰਮੀ ਜੀ ਕਿਤੇ ਨੀ ਨਜ਼ਰ ਲੱਗਦੀ, ਤੁਸੀਂ ਜ਼ਿਆਦਾ ਕਰਦੇ। ਪਹਿਲੋਂ ਵੀ ਤੇ ਮੈਂ ਘੁੰਮਦੀ ਫਿਰਦੀ ਰਹਿੰਦੀ, ਇੱਕ ਚਾਚੇ ਘਰੋਂ ਨਿਕਲਣਾ ਦੂਜੇ ਚਾਚੇ ਘਰ, ਦੂਜੇ ਘਰੋਂ ਨਿਕਲਣਾ ਤੀਜੇ ਚਾਚੇ ਘਰ।
ਪੁੱਤ ਜਦੋਂ ਕੁਆਰੇ ਹੋਈਏ ਨਾ, ਉਦੋਂ ਇਹ ਹਾਲ ਹੁੰਦਾ, ਜਦੋਂ ਵਿਆਹੇ ਜਾਈਏ ਨਾ ਫੇਰ ਨੀ ਕਿਤੇ ਵੀ ਜਾਈਦਾ, ਫੇਰ ਤੇ ਘਰੇ ਰਹੀਦਾ ਵਾ।
ਹਮ,
ਸਹੁਰਿਆਂ ਦੇ ਘਰ ਆ ਜਾਈਏ ਤੇ ਆਂਦੇ ਤੇ ਬੰਨਣ ਪੈ ਜਾਂਦਾ ਵਾ, ਸਹੁਰਿਆਂ ਦੇ ਘਰ ਹੀ ਰਹੀਦਾ ਵਾ, ਬਾਹਰ ਕਿੱਥੇ ਚਾਚੇ ਤਾਇਆਂ ਦੇ। ਅਜੇ ਤੱਕ ਮੈਂ ਨੀ ਗਈ, ਮੈਨੂੰ ਨੀ ਪਤਾ ਚਾਚੇ ਤਾਇਆਂ ਨੇ ਕਿਤੇ ਮੰਮੀ ਲੈ ਗਈ ਲੈ ਗਈ ਹੋ ਆਈ ਆ, ਮੁੜ ਕੇ ਨੀ ਮੈਂ ਕਦੀ ਕਿਸੇ ਦੇ ਘਰ ਗਈ।
ਠੀਕ ਹੈ। ਓਦਾਂ ਮੰਮੀ ਮੇਰੇ ਕੋਲ ਨਾ ਦੁਪੱਟੇ ਮਸਾਂ ਹੀ ਸੰਭਾਲੇ ਜਾਂਦੇ, ਬੜੇ ਭਾਰੇ। ਤੁਸੀਂ ਤੇ ਸੱਚੀ ਮੇਰੇ ਬੜੇ ਭਾਰੇ ਸੂਟ ਬਣਾਏ ਆ ਤੁਹਾਡੇ ਦੁਪੱਟੇ ਮੰਮਾ ਵੇਖ ਕਿੰਨੇ ਕਿੰਨੇ ਖੁੱਲੇ ਆ।
ਅਜੇ ਤੇ ਪੁੱਤ ਇਦਾਂ ਦੇ ਹੀ ਪਾਉਣੇ ਆ।
ਕਰੋ ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਖੁਸ਼ ਜੇ ਨਾ, ਜੇ ਤੁਸੀਂ ਖੁਸ਼ ਤਾਂ ਕੋਈ ਨਹੀਂ, ਮੈਂ ਇੱਥੋਂ ਭਾਰਾ ਦੁਪੱਟਾ ਵੀ ਸਾਂਭ ਲੂੰਗੀ।
ਹਾਂ ਮੈਂ ਹਾਂ ਪੁੱਤ, ਤਦੇ ਕਰਕੇ ਤੇ ਮੈਂ ਚਾਅ ਚਾਅ ਨਾਲ ਬਣਾਏ ਆ ਵੀ ਮੇਰੀ ਨਹੁੰ ਲਵੇ ਸੂ- ਸੂਟ ਉਹ ਪਾਵੇ ਜਿਹੜਾ ਕਿਸੇ ਨੇ ਨਾ ਪਾਇਆ ਹੋਵੇ।
ਠੀਕ ਹੈ ਮੰਮੀ ਜੀ, ਮੈਂ ਖੰਡ ਪੱਤੀ ਪਾਣਾ ਚਾਹ 'ਚ?
ਆ ਪਾ ਲਾ, ਮੈਂ ਸਾਬੀ ਲਾ ਕੇ ਦੋ ਮਿੰਟ ਸਾਬੀ ਨੂੰ ਪੁੱਛਦੀ ਆ। ਤੈਨੂੰ ਤੇ ਭਾਰੇ ਦੁਪੱਟੇ ਮੈਂ ਦਊਂਗੀ, ਇਹਨਾਂ ਵਿੱਚ ਵੀ ਕੋਈ ਰਾਜ ਵਾ। ਭਾਰੇ ਦੁਪੱਟੇ ਮੈਂ ਵੀ ਨਹੀਂ ਪਾਉਣ ਡਈ। ਜੇ ਮੇਰੇ ਕਿਤੇ ਕਹਿਣੇ ਤੋਂ ਬਾਹਰ ਹੋਈ ਨਾ, ਫੇਰ ਤੇਰੇ ਨਾਲ ਗੱਲ ਤੇ ਮੈਂ ਕਰੂੰਗੀ। ਹੁਣ ਮੈਂ ਇਹਨੂੰ ਪੁੱਛਾਂ।
ਵੀ ਉਹਨੂੰ ਕਿਹੜੀਆਂ ਸਲਾਹਾਂ ਦੇਣ ਡਿਆ ਤੂੰ?
ਕਿਹੜੀਆਂ ਸਲਾਹਾਂ ਮੰਮੀ?
ਤੂੰ ਦਿੱਤੀਆਂ, ਤੈਨੂੰ ਪਤਾ ਉਹ ਕਿਹੜੀਆਂ ਦਿੱਤੀਆਂ ਕਿਹੜੀਆਂ ਨਹੀਂ।
ਦੱਸੋ ਨਾ ਕਿਹੜੀਆਂ?
ਤੈਨੂੰ ਕਿਹਨੇ ਕਿਹਾ ਸੀ ਵੀ ਉਹਨੂੰ ਵਿਹੜੇ 'ਚ ਘੁੰਮਣ ਨੂੰ ਕਹਿ ਧੁੱਪੇ?
ਉਹ ਮੰਮੀ ਮੈਂ ਉਦਾਂ ਦਲਾਸਾ ਜਿਹਾ ਹੀ ਦਿੱਤਾ ਵਾ, ਨਾਲੇ ਮੈਨੂੰ ਪਤਾ ਵਾ ਤੁਸੀਂ ਉਹਨੂੰ ਬਾਹਰ ਨਿਕਲਣ ਦੇਣਾ।
ਇਹੋ ਜਿਹੇ ਦਲਾਸੇ ਨਾ ਹੀ ਦਿਆ ਕਰ ਤੇ ਚੰਗੀ ਗੱਲ ਆ।
ਉਹ ਚੱਲ ਨਾ ਹੀ ਉਹ ਚੱਲੀ ਆ ਬਾਹਰ ਤੇ ਨਾ ਹੀ ਤੁਸੀਂ ਲੈ ਕੇ ਚੱਲੇ ਜੇ ਬਾਹਰ, ਮੈਂ ਤੇ ਉਦਾਂ ਹੀ ਉਹਦਾ ਮਨ ਜਿਹਾ ਪੂਰਾ ਕਰਨ ਨੂੰ ਤੇ ਮੈਂ ਕਹਿਤੀ ਗੱਲ, ਕੋਈ ਗੱਲ ਨਹੀਂ।
ਆਹੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹੋ ਕੁਝ ਕਰਦਾ ਆ, ਕੋਈ ਗੱਲ ਨਹੀਂ ਆ।
ਤੇ ਮੰਮੀ ਤੁਸੀਂ ਵੀ ਕਿਤੇ ਠੰਡੇ ਰਿਹਾ ਕਰੋ, ਐਡੀਆਂ ਉੱਚੀ ਉੱਚੀ ਗੱਲਾਂ ਕੀਤੀਆਂ ਨਾ ਤੇ ਜੇ ਕਿਤੇ ਉਹਨੇ ਸੁਣ ਲਿਆ ਪਵਾੜੇ ਨੂੰ ਨਾ ਫੜੇ ਜਾਈਏ।
ਮੈਂ ਤੇ ਨਹੀਂ ਪੁਆੜੇ ਨੂੰ ਫੜੀ ਜਾਂਦੀ, ਤੂੰ ਜਿੱਦਣ ਫੜਾਉਣਾ ਤੂੰ ਹੀ ਫੜਾਉਣਾ ਹੀ।
ਆਹੋ ਅੱਗੇ ਮੈਂ ਹੀ ਫੜਾਇਆ ਕਿ ਆਪਾਂ ਦੋਵੇਂ ਰਲੇ ਤੇ ਫੇਰ ਹੀ ਪਵਾੜਾ ਪਿਆ ਹੈ।
ਹੁਣ ਏਦਾਂ ਕਰਨ ਡਿਆ ਨਾ, ਮੁੜ ਕੇ ਉਹਨੇ ਵੀ ਉਹਦੇ ਵਾਂਗੂ ਸਿਰ ਤੇ ਚੜ ਜਾਣਾ, ਫਿਰ ਪਤਾ ਲੱਗੂ ਤੈਨੂੰ।
ਕਿਤੇ ਨਹੀਂ ਸਿਰ ਤੇ ਚੜਦੀ, ਨਾਲੇ ਮੈਨੂੰ ਲਾਉਣੀ ਆਉਂਦੀ ਸਿਰ ਤੇ ਚੜੀ।
ਆਹੋ ਲਾਉਣੀ ਆਉਂਦੀ ਆ, ਖਲਾਰੇ ਹੀ ਪਾਉਣੇ ਆਉਂਦੇ, ਇਕੱਠੇ ਕਰਨੇ ਨਹੀਂ ਆਉਂਦੇ ਤੈਨੂੰ।
ਚੱਲ ਕੋਈ ਨਹੀਂ, ਕੁਛ ਤੇ ਆਉਂਦਾ ਹੀ ਆ ਨਾ।
ਆਹੋ ਤੇ ਮਾਂ ਤੇ ਮਾਮਾ ਹੀ ਕਰ ਲਏ ਇਕੱਠੇ, ਤੇਰੇ ਕੋਲ ਤੇ ਹੋਣੇ ਵੀ ਨਹੀਂ ਉਹ ਵੀ, ਤੇ ਅੱਗੇ ਹੈਗੇ ਸੀ ਤੇ ਮੈਂ ਲਾ ਲਏ ਸੀ, ਹੁਣ ਕਿਤੇ ਉਹ ਗੱਲਾਂ ਸੋਚੀ ਵੀ ਨਾ।
ਉਹ ਮੰਮੀ ਪਿਆਰ ਨਾਲ ਰਿਹਾ ਕਰੋ, ਠੰਡੇ ਰਿਹਾ ਕਰੋ, ਦਿਮਾਗ 'ਚੋਂ ਟੈਨਸ਼ਨਾਂ ਟੁਨਸ਼ਨਾਂ ਛੱਡੋ, ਠੀਕ ਹੈ? ਇਹਦੇ ਤੇ ਰੱਖਿਆ ਕਰੋ ਨਿਗਾਹ ਸਿਰਫ ਵੀ ਇਹ ਨਾ ਕਿਸੇ ਦੀ ਚੁੱਕਣਾ ਜਾਵੇ, ਨਾ ਹੀ ਇੱਥੇ ਕਿਸੇ ਦੀ ਮਾੜੀ ਨਜ਼ਰ ਪਵੇ।
ਤੈਨੂੰ ਤੇ ਇੱਕ ਟੈਨਸ਼ਨ ਆ ਨਾ, ਮੈਨੂੰ ਸੌ ਟੈਨਸ਼ਨਾਂ, ਬਾਹਰ ਦੀਆਂ ਵੀ ਘਰ ਦੀਆਂ ਵੀ ਸਾਰੀਆਂ।
ਬਾਹਰ ਦੀਆਂ ਤੁਹਾਨੂੰ ਕਾਹਦੀਆਂ ਟੈਨਸ਼ਨਾਂ? ਬਾਹਰ ਦੀਆਂ ਟੈਨਸ਼ਨਾਂ ਪੂਰੀਆਂ ਕਰਨ ਨੂੰ ਮੈਂ ਹੈਗਾ, ਪੈਲੀ ਬੰਨੇ ਦਾ ਸਾਰਾ ਕੁਝ ਮੈਂ ਵੇਖਣ ਡਿਆ।
ਪੈਲੀ ਬੰਨੇ ਹੀ ਸਿਰ ਤੇ ਚੁੱਕਿਆ, ਪੈਲੀ ਬੰਨੇ ਦੀਆਂ ਟੈਨਸ਼ਨਾਂ ਹੋਰ ਤੇ ਨਹੀਂ ਨਾ ਕੋਈ ਆ ਜੇ ਚੱਲ ਜੇ। ਘਰ ਵੱਲ ਵੀ ਮੈਂ ਵੇਖਾਂ, ਬਾਹਰ ਵੱਲ ਵੀ ਮੈਂ ਵੇਖਾਂ ਵੀ ਕੋਈ ਕਿਤੇ ਆਣ ਕੇ ਸੁੱਖ ਲੱਗੇ ਨਾ ਬਹਿ ਜੇ।
ਉਹ ਇਹੋ ਤੇ ਮੈਂ ਕਹਿਣ ਡਿਆ ਵਾਂ ਵੀ ਇਹ ਇਹਨਾਂ ਨੂੰ ਤੁਸੀਂ ਸਾਂਭ ਲਿਆ ਕਰੋ, ਬਾਕੀ ਮੇਰੇ ਤੇ ਛੱਡੋ।
ਛੱਡਿਆ ਪਤਾ ਕਿੰਨਾ ਕੁ ਨਿਭਾ ਲੈਣਾ ਤੂੰ, ਛੱਡੋ ਮੇਰੇ ਤੇ ਛੱਡੋ ਕਹਿ ਹੀ ਦਿੰਦਾ ਮੈਂ ਕਦੀ ਪੂਰੀ ਵੀ ਕੀਤੀ ਆ ਵੀ ਆਹ ਕੰਮ ਮੈਂ ਪੂਰਾ ਕਰ ਲਾਂ, ਜਿੰਨਾ ਚਿਰ ਮਾਂ ਨਾ ਦੱਸੂਗਾ ਓਨਾ ਚਿਰ ਕੋਈ ਕੰਮ ਨਹੀਂ ਤੇਰੇ ਕੋਲ ਪੂਰਾ ਹੋਣਾ।
ਹੁੰਦੇ ਆ ਪੂਰੇ, ਸਾਰੇ ਹੁੰਦੇ ਪੂਰੇ, ਨਾਲੇ ਮੈਂ ਹੀ ਪੂਰੇ ਕਰਨ ਡਿਆ ਇੰਨੇ ਚਿਰ ਦੇ।
ਕਿਹੜਾ ਕੀਤਾ ਕੀਤਾ ਕਿਹੜਾ ਮੇਰੇ ਤੋਂ ਬਗੈਰ ਤੂੰ ਭਲਾ?
ਉਹ ਥੋੜੇ ਕੀਤੇ ਆ ਮੰਮੀ, ਉਹ ਚਾਹ ਬਣਾਉਣ ਗਈ ਓ, ਹੁਣ ਉਹਨੂੰ ਆ ਲੈਂਦੇ। ਆਹੋ ਇੱਥੇ ਬੜੀਆਂ ਵਧੀਆ ਆਪਾਂ ਬਹਿ ਕੇ ਗੱਲਾਂ ਕਰਨੇ। ਕਹਿੰਦੀ ਚੱਲ ਮੈਂ ਧੁੱਪ ਸੇਕ ਲਾਂ ਤੇ ਮੈਂ ਟਾਈਮ ਹੀ ਪਾਸ ਕਰਨ ਨੂੰ, ਮੈਂ ਚੱਲ ਚਾਹ ਘੁੱਟ ਬਣਾ ਲਿਆ ਚਾਹ ਤੇ ਚੱਲ ਬਹਿ ਕੇ ਪੀ ਲਾਂਗੇ, ਟਾਈਮ ਪਾਸ ਹੋ ਜਾਊਗਾ।
ਟਾਈਮ ਪਾਸ ਤੇ ਹੋ ਜਾਊਗਾ ਨਾ, ਬਾਹਰ ਵੱਲੋਂ ਇੱਕ ਵਾਰੀ ਮੁੜ ਕੇ ਤੇਰੇ ਮੂੰਹ ਨਹੀਂ ਸੁਣਨਾ ਚਾਹੀਦਾ ਵੀ ਬਾਹਰ ਜਾ ਕੇ ਫਿਰ ਤੁਰ ਲੈ, ਮੰਮੀ ਦੇ ਨਾਲ ਫਿਰ ਲਾ ਚਾਹੇ ਇਕੱਲੀ ਫਿਰ ਲਾ, ਬਾਹਰ ਨਾ ਮੈਂ ਕੱਢੀ ਹੋ ਤੇ ਨਾ ਮੈਂ ਕੱਢਣੀ ਹੋ। ਇੰਨੀ ਗੱਲ ਨੋਟ ਕਰੀ ਚੰਗਾ, ਜੇ ਕਿਤੇ ਮੁੜ ਕੇ ਕਹਿ ਤਾ ਨਾ ਵੇਖੀ ਫਿਰ।
ਚੰਗਾ ਚੰਗਾ ਬਾਬਾ, ਚੰਗਾ।
ਮੰਮੀ ਜੀ ਚਾਹ
ਲੈ ਪੁੱਤ ਫੜਾ ਦੇ।
ਇੱਥੇ ਵੀ ਨਹੀਂ, ਆਜੋ ਉੱਥੇ ਅੰਦਰ ਹੀ।
ਨਹੀਂ ਤੁਸੀਂ ਪੀਓ, ਮੈਂ ਉੱਥੇ ਬਾਹਰ ਪੀਣੀ ਬਹਿ ਕੇ।
ਮੈਂ ਕਿਹਾ ਆਖਣ ਦੀ ਸਗੋਂ ਆ ਜਾਂਦੇ ਲੱਗ ਗਈ।
ਉਹ ਨਹੀਂ ਕੋਈ ਗੱਲ ਨਹੀਂ ਪੁੱਤ, ਤੁਸੀਂ ਜਾਓ ਪੀਓ।
ਮਤਲਬ ਬਣਾ ਲਿਆਂਦੀ ਚਾਹ ਵੀ। ਤੇ ਟੀਵੀ ਲਾ ਲੈਂਦੇ ਹੋ ਤੁਸੀਂ, ਬੰਦ ਹੀ ਕਰਤਾ। ਚਲ ਕੋਈ ਗੱਲ ਨਹੀਂ, ਹੁਣ ਮੈਂ ਜਦੋਂ ਕੱਲੀ ਹੋਊਂਗੀ ਫਿਰ ਵੇਖੂੰਗੀ।
ਲਾ ਲਾ ਹਾਂ।
ਨਹੀਂ, ਕੋਈ ਗੱਲ ਨਹੀਂ, ਮੈਂ ਲਾ ਲੈਂਦੀ।
ਅੱਛਾ, ਦੇਤੀ ਮੰਮੀ ਨੂੰ ਵੀ ਚਾਹ?
ਹੂੰ। ਮੰਮੀ ਨੂੰ ਦੇ ਦੇ। ਮੈਂ ਪਤਾ ਕੀ ਸੋਚਣ ਡਈ, ਮੈਂ ਜਿੱਦਾਂ ਦਾ ਉਹ ਬਾਹਰ ਕਵਰ ਪੱਖੇ ਨੂੰ ਪਾਇਆ ਵਾ, ਇਹ ਆਪਣੇ ਅੰਦਰ ਵਾਲੇ ਨੂੰ ਵੀ ਪਾ ਦਈਏ ਆ।
ਮੰਗਾ ਲੈਨੇ, ਕੋਈ ਨਹੀਂ। ਮੰਮੀ ਨੇ ਕਿਹਾ ਸੀ, ਉਹ ਫੋਨ ਦੇ ਉੱਤੇ ਆਉਂਦਾ ਸੀ ਕਿਤੇ, ਮੰਮੀ ਨੇ ਲਿਆ ਕੇ ਮੈਨੂੰ ਦਿੱਤਾ, ਮੈਂ ਆਨਲਾਈਨ ਹੀ ਮੰਗਾ ਲਿਆ।
ਤੇ ਆਨਲਾਈਨ ਆ ਅੰਦਰ ਦਾ ਵੀ ਮੰਗਾ ਲਓ ਫਿਰ।
ਕੋਈ ਨਹੀਂ, ਮੰਗਾ ਲੈਨੇ ਆ।
ਹੂੰ। ਕੀ ਗੱਲ ਹੋਈ ਜੇ?
ਕੋਈ ਨਹੀਂ, ਚਾਹ ਗਰਮ ਆ।
ਫੜਾ।
ਲਿਆ ਫੜਾਈ ਸਿੰਮੀ।
ਸਿੰਮੀ, ਸਿੰਮੀ, ਸਿੰਮੀ।